ਤੇ ਕਵੀਸ਼ਰੀ ਕੋਰਸ ਦੇ ਨਾਲ ਨਾਲ ਬੱਚਿਆਂ ਨੂੰ ਗੱਤਕੇ ਦੀ ਸਿਖਲਾਈ ਤੇ ਨਾਲ ਨਾਲ ਗੁਰਬਾਣੀ ਦੀ ਸ਼ੁੱਧ ਸੰਥਿਆ ਵੀ ਦਿੱਤੀ ਜਾਂਦੀ ਹੈ। ਨਾਲ ਨਾਲ ਬੱਚਿਆਂ ਨੂੰ ਕਵੀ ਬਣਨਾ ਵੀ ਦੱਸਿਆ ਜਾਂਦਾ ਵੀ ਜਿਹੜੀਆਂ ਢਾਡੀਆਂ ਕਵੀਸ਼ਰਾਂ ਦੀਆਂ ਕਵਿਤਾਵਾਂ ਨੇ, ਛੰਦਾਬੰਦੀ ਦੇ ਨਿਯਮ ਦੇ ਅਨੁਸਾਰ ਬੈਤ ਜਿਹੜਾ ਚਾਲੀ ਮਾਤਰਾ ਦਾ ਲਿਖਣਾ ਕਿਵੇਂ, ਗੱਟੀ ਕਿਸ ਤਰ੍ਹਾਂ ਲਿਖਣੀ ਆ, ਕਲੀ ਕਿਸ ਤਰ੍ਹਾਂ ਲਿਖਣੀ ਆ, ਵਾਰ ਕਿਸ ਤਰ੍ਹਾਂ ਲਿਖਣੀ ਆ, ਸਾਕਾ ਕਿਸ ਤਰ੍ਹਾਂ ਲਿਖਣਾ ਵਾ, ਰਸਾਲੂ ਕਿਸ ਤਰ੍ਹਾਂ ਲਿਖਣਾ, ਰਬਾਈ ਕਿਸ ਤਰ੍ਹਾਂ ਲਿਖਣੀ ਆ, ਸਾਰਾ ਕੁਝ ਸਿਖਾਇਆ ਜਾਂਦਾ। ਜਿਹੜਾ ਕੋਰੜਾ ਛੰਦ ਆ ਉਹ ਲਿਖਣਾ ਕਿਸ ਤਰ੍ਹਾਂ ਵਾ, ਦਵਈਆ ਛੰਦ, ਨਿਸ਼ਾਨੀ ਛੰਦ ਲਿਖਣੇ ਕਿਸ ਤਰ੍ਹਾਂ ਵਾ, ਇਹ ਸਾਰਾ ਕੁਝ ਸਿਖਾਇਆ ਜਾਂਦਾ ਵਾ। ਲਗਭਗ ਜਿਹੜਾ ਅਸੀਂ ਪਹਿਲਾਂ ਕਵਿਤ ਬੋਲ ਕੇ ਹਟੇ ਹਾਂ ਬੰਦਨਾ ਦੇ ਵਿੱਚ, ਢਾਡੀ ਸਿੰਘ ਜਦੋਂ ਬੰਦਨਾ ਕਰਦੇ ਪਏ ਸੀ, ਜਿਹੜਾ ਕਵਿਤ ਆ ਸਾਡੇ ਉਸਤਾਦ ਜੀ ਕਵੀਸ਼ਰ ਉਸਤਾਦ ਸਰਦਾਰ ਗੁਰਪ੍ਰੀਤ ਸਿੰਘ ਜੀ ਪ੍ਰੀਤ ਸ਼ਾਇਰ ਉਹਨਾਂ ਨੇ ਲਿਖਿਆ। ਉਹਨਾਂ ਦੇ ਲਿਖੀਆਂ ਰਚਨਾਵਾਂ, ਸੀਤਲ ਸਾਹਿਬ ਦੀਆਂ ਲਿਖੀਆਂ ਰਚਨਾਵਾਂ, ਮੇਰੇ ਸਾਥੀਆਂ ਦੀਆਂ ਲਿਖੀਆਂ ਰਚਨਾਵਾਂ, ਮੂਲਾ ਸਿੰਘ ਬਾਕਰਪੁਰੀ ਦੀਆਂ ਰਚਨਾਵਾਂ, ਮੌਜੀ ਸਾਹਿਬ ਦੀਆਂ ਰਚਨਾਵਾਂ ਜ਼ਿਆਦਾਤਰ ਅਸੀਂ ਸਟੇਜ ਤੋਂ ਬੋਲਦੇ ਹਾਂ। ਇਹ ਜਿੱਥੇ ਉਹਨਾਂ ਦੀਆਂ ਰਚਨਾਵਾਂ ਅਸੀਂ ਬੋਲਦੇ ਹਾਂ, ਮੇਰੇ ਸਾਥੀ ਵੀ ਲਿਖ ਲੈਂਦੇ ਨੇ ਲਗਭਗ। ਇਹਨਾਂ ਦੀਆਂ ਲਿਖੀਆਂ ਰਚਨਾਵਾਂ, ਇਹਨਾਂ ਦੇ ਲਿਖੇ ਹੋਏ ਪ੍ਰਸੰਗ ਅਸੀਂ ਇਸ ਸਟੇਜਾਂ ਤੋਂ ਬੋਲਦੇ ਹਾਂ ਤੇ ਸੰਗਤ ਬੜਾ ਮਾਣ ਸਨਮਾਨ ਕਰਦੀ ਹੈ, ਬੜਾ ਪ੍ਰੇਮ ਦਿੰਦੀ ਹੈ। ਇਹ ਜੋ ਢਾਡੀ ਜੱਥਾ ਉਸ ਕਾਲਜ ਦਾ ਢਾਡੀ ਜੱਥਾ ਵਾ। ਕਈ ਕਹਿੰਦੇ ਸ਼੍ਰੋਮਣੀ ਕਮੇਟੀ ਕਰਦੀ ਕੀ ਹੈ? ਮੈਂ ਕਹਿੰਦਾ ਸ਼੍ਰੋਮਣੀ ਕਮੇਟੀ ਇਹੋ ਜਿਹੇ ਢਾਡੀ ਪੈਦਾ ਕਰਦੀ ਹੈ, ਚੰਗੇ ਢਾਡੀ, ਚੰਗੇ ਕਵੀਸ਼ਰ, ਚੰਗੇ ਪ੍ਰਚਾਰਕ, ਗੁਰੂ ਕੇ ਲਾਲ ਗ੍ਰੰਥੀ ਸਿੰਘ ਇਕੱਲੇ ਪੈਦਾ ਨਹੀਂ ਕਰਦੀ, ਆਪਣੇ ਖੇਤਰ ਦੇ ਵਿੱਚ, ਗੁਰਮਤਿ ਦੇ ਖੇਤਰ ਦੇ ਵਿੱਚ, ਧਰਮ ਦੇ ਖੇਤਰ ਦੇ ਵਿੱਚ ਧਰਮ ਪ੍ਰਚਾਰ ਕਰਨ ਹਿੱਤ ਉਹਨਾਂ ਨੂੰ ਨੌਕਰੀ ਵੀ ਦਿੰਦੀ ਆ ਤੇ ਉਹਨਾਂ ਦਾ ਆਦਰ ਸਤਿਕਾਰ ਮਾਣ ਸਨਮਾਨ ਵੀ ਕਰਦੀ ਤੇ ਉਹਨਾਂ ਨੂੰ ਸਿਖਾਉਂਦੀ ਆ। ਜਦੋਂ ਕਾਲਜਾਂ ਦੇ ਵਿੱਚ ਰੱਖ ਕੇ ਕੋਈ ਪੈਸਾ ਨਹੀਂ ਲੈਂਦੀ, ਇੱਕ ਰੁਪਈਆ ਨਹੀਂ ਲਿਆ ਜਾਂਦਾ, ਸਗੋਂ ਕਿ ਉਲਟਾ ਰੁਪਈਏ ਪੰਦਰਾਂ ਸੌ ਰੁਪਈਆ ਪ੍ਰਤੀ ਮਹੀਨਾ ਹਰੇਕ ਬੱਚੇ ਨੂੰ ਲੰਗਰ ਖਰਚ ਵਾਸਤੇ ਉਹਦੀ ਜੇਬ ਦੇ ਵਿੱਚ ਪੰਦਰਾਂ ਸੌ ਰੁਪਈਆ ਪਾਇਆ ਜਾਂਦਾ। ਕੋਈ ਤੁਹਾਨੂੰ ਇਹੋ ਜਿਹਾ ਸੰਸਥਾ ਨਹੀਂ ਲੱਭਣੀ। ਹਾਂ, ਸਾਰੀਆਂ ਸੰਸਥਾਵਾਂ, ਸਾਰੀਆਂ ਸੰਪਰਦਾਵਾਂ ਸਤਿਕਾਰਯੋਗ ਨੇ, ਪਰੰਤੂ ਕੋਈ ਅਜਿਹੀ ਸੰਸਥਾ ਨਹੀਂ ਲੱਭਣੀ ਜਿਹੜੀ ਤੁਹਾਨੂੰ ਆਪਣੇ ਕੋਲ ਦੋ ਸਾਲ ਰੱਖੇ, ਫਰੀ ਦੇ ਵਿੱਚ ਤੁਹਾਨੂੰ ਰੋਟੀਆਂ ਵੀ ਖਵਾਵੇ ਤੇ ਤੁਹਾਨੂੰ ਗਿਆਨ ਦੀ ਪੌੜੀ ਵੀ ਚੜਾਵੇ, ਵਿੱਦਿਆ ਦਾ ਦਾਨ ਵੀ ਦੇਵੇ ਤੇ ਤੁਹਾਡੀ ਝੋਲੀ ਦੇ ਵਿੱਚ ਪੰਦਰਾਂ ਸੌ ਰੁਪਈਆ ਪ੍ਰਤੀ ਮਹੀਨਾ ਲੰਗਰ ਖਰਚ ਵਾਸਤੇ ਵੀ ਤੁਹਾਡੀ ਜੇਬ ਦੇ ਵਿੱਚ ਪੰਦਰਾਂ ਸੌ ਰੁਪਈਆ ਪਾਵੇ। ਕਿਤੋਂ ਨਹੀਂ ਲੱਭਣਾ। ਜਾ ਕੇ ਤੁਸੀਂ ਭਾਵੇਂ ਲਾਲਟਨਾਂ ਲੈ ਕੇ, ਭਾਵੇਂ ਦੀਵੇ ਲੈ ਕੇ, ਵੱਡੀਆਂ ਵੱਡੀਆਂ ਲਾਤਾਂ ਲੈ ਕੇ ਲੱਭ ਕੇ ਵੇਖ ਲਿਓ, ਕਿਤੋਂ ਨਹੀਂ ਇਹ ਸੰਸਥਾ ਲੱਭਣੀ। ਲੋਕੀ ਉਂਗਲ ਕਰ ਦਿੰਦੇ ਸ਼੍ਰੋਮਣੀ ਕਮੇਟੀ ਆਹ ਕਰਦੀ ਆ, ਉਹ ਕਰਦੀ ਆ। ਮੈਂ ਕਹਿੰਦਾ ਤੁਸੀਂ ਉਹਦੇ ਕਾਰਜਾਂ ਨੂੰ ਵੇਖੋ ਤਾਂ ਸਹੀ, ਧਰਮ ਪ੍ਰਚਾਰ ਹਿੱਤ ਕਿੰਨੇ ਸ਼ੁਭ ਕਾਰਜ ਕਰਦੀ ਆ, ਕਿੰਨੇ ਚੰਗੇ ਰਾਗੀ, ਚੰਗੇ ਢਾਡੀ, ਚੰਗੇ ਕਵੀਸ਼ਰ, ਚੰਗੇ ਪ੍ਰਚਾਰਕ ਗ੍ਰੰਥੀ ਸਿੰਘ ਪੈਦਾ ਕਰਦੀ ਹੈ, ਜਿਹੜੀ ਕੌਮ ਦੀ ਸੇਵਾ ਇਤਿਹਾਸ ਦੇ ਨਾਲ, ਗੁਰੂ ਦੇ ਸ਼ਬਦ ਦੇ ਨਾਲ, ਗੁਰੂ ਦੇ ਵਿਚਾਰ ਦੇ ਨਾਲ ਕਰਦੇ ਨੇ ਤੇ ਕੌਮ ਦੇ ਕੋਲੋਂ ਆਦਰ ਸਤਿਕਾਰ ਮਾਣ ਸਨਮਾਨ ਪ੍ਰਾਪਤ ਕਰਦੇ ਨੇ। ਜਿਹੜੀਆਂ ਕੌਮ ਆ ਨਾ, ਇਹ ਤਿੰਨ ਚੀਜ਼ਾਂ ਨਾਲ ਜਿਉਂਦੀ ਰਹਿ ਸਕਦੀ ਹੈ: ਇਤਿਹਾਸ ਦੇ ਨਾਲ, ਪਹਿਰਾਵੇ ਦੇ ਨਾਲ ਤੇ ਬੋਲੀ ਦੇ ਨਾਲ। ਕਵੀ ਕਹਿੰਦਾ, ਫੀਤਾ ਫੀਤਾ ਹੋ ਜੇ ਕਬੀਲਦਾਰੀ ਜੇਕਰ ਗੰਢ ਇਤਫਾਕ ਦੀ ਨਾਲ ਮੰਤਰਾਂ ਕਦੇ ਨਾ ਮਿਸਾਲ ਬਲਦੀ, ਮੁੱਕੇ ਤੇਲ ਤੇ ਦੀਵਾ ਹੋ ਲੱਖਾਂ ਯਤਨ ਕਰੀਏ ਮੁੜ ਨਾ ਪਏ ਭਾਂਡੇ, ਜਿਹੜਾ ਦੁੱਧ ਜ਼ਮੀਨ ਤੇ ਉਸ ਕੌਮ ਦਾ ਪਾਰਸਾ ਰੱਬ ਰਾਖਾ, ਜਿਹੜੀ ਕੌਮ ਇਤਿਹਾਸ ਨੂੰ ਉਹ ਕੌਮ ਦਾ ਫਿਰ ਰੱਬ ਹੀ ਰਾਖਾ, ਜਿਹੜੀ ਕੌਮ ਇਤਿਹਾਸ ਨੂੰ ਭੁੱਲ ਜਾਵੇ।
ਜੀ। ਖੁੱਲ ਜਾਵੇ। ਗੁੱਲ ਜਾਵੇ। ਡੁੱਲ ਜਾਵੇ। ਭੁੱਲ ਜਾਵੇ।
ਆਓ ਗੁਰੂ ਵਾਲੇ ਬਣੀਏ, ਜਿਨ੍ਹਾਂ ਨੇ ਗੁਰੂ ਦਾ ਅੰਮ੍ਰਿਤ ਨਹੀਂ ਛਕਿਆ, ਗੁਰੂ ਨੂੰ ਧਾਰਨ ਕੀਤਾ। ਗੁਰੂ ਬਿਨਾਂ ਘੋਰ ਅੰਧਾਰ ਹੀ ਅੰਧਾਰ ਹੈ ਇਸ ਸੰਸਾਰ ਦੇ। ਨਿਗੁਰੇ ਦਾ ਤਾਂ ਨਾਮ ਵੀ ਲੈਣਾ ਬੁਰਾ, ਬਾਣੀ ਕਹਿੰਦੀ ਹੈ, ਨਿਗੁਰੇ ਕਾ ਹੈ ਨਾਉ ਬੁਰਾ।
ਜੀ।
ਆਸਾ ਦੀ ਵਾਰ ਦਾ ਕੀਰਤਨ ਰੋਜ਼ਾਨਾ ਇਸ ਅਸਥਾਨ ਤੋਂ ਹੁੰਦਾ, ਹੋਰ ਜਿੰਨੇ ਵੀ ਇਤਿਹਾਸਕ ਸਥਾਨ ਨੇ ਉਹਨਾਂ ਤੋਂ ਹੁੰਦਾ ਵਾ। ਬਾਣੀ ਕਹਿੰਦੀ ਹੈ, ਜਿਸ ਚੰਦਾ ਉਗਵਹਿ
ਸੂਰਜ ਚੜ੍ਹੇ ਹਜ਼ਾਰ,
ਏਤੇ ਚਾਨਣ ਹੁੰਦਿਆਂ
ਗੁਰ ਬਿਨ ਘੋਰ
ਅੰਧਾਰ। ਗੁਰੂ ਬਿਨਾਂ ਸਾਡੀ ਜ਼ਿੰਦਗੀ ਦੇ ਵਿੱਚ ਅੰਧਾਰ ਹੀ ਅੰਧਾਰਾ, ਹਨੇਰਾ ਹੀ ਹਨੇਰਾ। ਅਸੀਂ ਗੁਰੂ ਵਾਲੇ ਬਣ ਜਾਈਏ, ਆਪਣਾ ਜਿਹੜਾ ਲੋਕ ਸੁਖੀਏ ਤੇ ਪਰਲੋਕ ਸੁਹੇਲੇ ਬਣਾ ਲਈਏ। ਆਓ ਫਤਿਹ ਬੁਲਾਉਣ ਤੋਂ ਪਹਿਲਾਂ ਇਹ ਇੱਕ ਚਾਬੀ ਆਈ ਹੈ ਕਿਸੇ ਦੀ ਕਾਰ ਦੀ, ਮੋਟਰਸਾਈਕਲ ਦੀ, ਗੱਡੀ ਦੀ, ਜਿਹਦੀ ਚਾਬੀ ਹੋਵੇ ਸਟੇਜ ਦੇ ਕੋਲੋਂ ਆ ਕੇ ਪ੍ਰਾਪਤ ਕਰ ਸਕਦਾ। ਕਿਸੇ ਦੀ ਚਾਬੀ ਡਿੱਗ ਗਈ ਹੈ ਭਾਈ, ਗੁਰੂ ਪਿਆਰੀ ਸਾਧ ਸੰਗਤ, ਇਹ ਸੰਗਤ ਦੇ ਵਿੱਚੋਂ ਜਿਸ ਵੀ ਬੰਦੇ ਦੀ ਸੰਗਤ ਦੇ ਵਿੱਚੋਂ ਚਾਬੀ ਹੋਵੇ, ਉਹ ਸਟੇਜ ਦੇ ਕੋਲੋਂ ਆ ਕੇ ਪ੍ਰਾਪਤ ਕਰ ਸਕਦਾ। ਇਹਨਾਂ ਕੁਝ ਕਹਿੰਦਾ ਕਿ ਮੈਂ ਜੱਜ ਕੇ ਬੁਲਾਓ, ਫਤਿਹ ਗੱਜ ਕੇ ਆਖੋ, ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।